ਹਾਲੇਲੂਇਆ।
ਸੇ ਖੁਦਾ ਦੇ ਵਚਨ 'ਚ ਲਿਖਿਆ ਹੈ, ਹੇ ਬਾਲਕੋ, ਤੁਸੀਂ ਪ੍ਰਭੂ ਵਿੱਚ ਆਪਣੇ ਮਾਪਿਆਂ ਦੀ ਆਗਿਆਕਾਰ ਰਹੋ, ਕਿਉਂ ਜੋ ਇਹ ਧਰਮ ਦੀ ਗੱਲ ਹੈ। ਦੋ ਦੇ ਵਿੱਚ ਲਿਖਿਆ ਹੈ, ਤੂੰ ਆਪਣੇ ਮਾਂ ਪਿਓ ਦਾ ਆਦਰ ਕਰ, ਭਾਈ ਤੇਰਾ ਭਲਾ ਹੋਵੇ, ਧਰਤੀ ਉੱਤੇ ਤੇਰੀ ਉਮਰ ਲੰਮੀ ਹੋਵੇ। ਹਾਲੇਲੂਇਆ, ਹਾਲੇਲੂਇਆ।
ਹਾਲੇਲੂਇਆ।
ਦੇਖੀਏ ਕਿ ਖੁਦਾ ਦਾ ਇਹ ਵੀ ਸ਼ਸਤਰ ਬਸਤਰ ਸਾਡੇ ਜੀਵਨ ਵਿੱਚ ਹੋਣਾ ਚਾਹੀਦਾ ਹੈ। ਜੇ ਅਸੀਂ ਪ੍ਰਭੂ ਨੂੰ ਆਪਣੇ ਜੀਵਨ ਦਾ ਮੁਕਤੀਦਾਤਾ ਮੰਨਦੇ ਆ, ਜੇ ਅਸੀਂ ਪ੍ਰਭੂ ਨੂੰ ਆਪਣਾ ਪਰਮੇਸ਼ਵਰ ਮੰਨਦੇ ਆ, ਇਹ ਵੀ ਸਾਡੇ ਜੀਵਨ ਵਿੱਚ ਖੁਦਾ ਦਾ ਸ਼ਸਤਰ ਹੋਣਾ ਚਾਹੀਦਾ ਹੈ। ਬਸਤਰ ਆਪਣੇ ਜੀਵਨ ਵਿੱਚ ਪਹਿਨਿਆ ਹੋਣਾ ਚਾਹੀਦਾ ਹੈ। ਜੇ ਪਰਮੇਸ਼ਰ ਦੇ ਵਚਨ 'ਚ ਲਿਖਿਆ, ਤੁਸੀਂ ਆਪਣੇ ਮਾਪਿਆਂ ਦੇ ਆਗਿਆਕਾਰ ਰਹੋ, ਸਾਨੂੰ ਚਾਹੀਦਾ ਹੈ ਕਿ ਅਸੀਂ ਆਪਣੇ ਮਾਪਿਆਂ ਦੇ ਕੀ ਬਣੀਏ?
ਕਰ
ਆਗਿਆਕਾਰ ਬਣੀਏ। ਜੇ ਅਸੀਂ ਪ੍ਰਭੂ ਦੇ ਵਚਨ ਨੂੰ ਮੰਨਦੇ ਆ ਤਾਂ ਪ੍ਰਭੂ ਦਾ ਵਚਨ ਸਾਨੂੰ ਸਿਖਾ ਰਿਹਾ ਹੈ ਕਿ ਤੁਸੀਂ ਆਪਣੇ ਮਾਪਿਆਂ ਤੇ ਆਗਿਆਕਾਰ ਰਹੋ, ਕਿਉਂ ਜੇ ਧਰਮ ਦੀ ਗੱਲ ਹੈ। ਜੇ ਤੁਸੀਂ ਧਰਮੀ ਜੇ ਤਾਂ ਫਿਰ ਪ੍ਰਭੂ ਦੇ ਵਚਨ ਦੇ ਦੁਆਰਾ ਸਾਨੂੰ ਆਪਣੇ ਮਾਂ-ਬਾਪ ਤੇ ਆਗਿਆਕਾਰ ਬਣਨਾ ਚਾਹੀਦਾ ਹੈ। ਆਪਣੇ ਮਾਂ-ਬਾਪ ਦੇ ਗੱਲਾਂ ਦੇ ਵਿਰੁੱਧ ਕਦੇ ਵੀ ਜਾਣਾ ਨਹੀਂ ਚਾਹੀਦਾ। ਅੱਜ ਕੱਲ੍ਹ ਦੇ ਸਮੇਂ ਦੇ ਵਿੱਚ ਬੱਚੇ ਬਹੁਤ ਸਾਰੇ ਮਾਤਾ ਪਿਤਾ ਦਾ ਆਦਰ ਨਹੀਂ ਕਰਦੇ, ਮਾਤਾ ਪਿਤਾ ਦੇ ਅਨਾਗਿਆਕਾਰ ਹਨ, ਤਾਂ ਹੀ ਉਹ ਬੱਚੇ ਨਾਸ ਹੋ ਰਹੇ ਹਨ, ਬਰਬਾਦੀ ਵੱਲ ਜਾ ਰਹੇ ਹਨ, ਨਰਕ ਦੀ ਅੱਗ ਵੱਲ ਜਾ ਰਹੇ ਹਨ। ਉਹ ਲੋਕ ਸ਼ੈਤਾਨ ਦੇ ਹੱਥਾਂ ਦੇ ਵਿੱਚ ਆ ਗਏ ਹਨ, ਉਹਨਾਂ ਦੀ ਬੁੱਧ ਭ੍ਰਿਸ਼ਟ ਹੋ ਚੁੱਕੀ ਹੈ। ਉਹ ਕਰਦੇ ਤਾਂ ਆਪਣੇ ਲਈ ਚੰਗਾ, ਪਰ ਹੁੰਦਾ ਉਹਨਾਂ ਨਾਲ ਕੀ ਆ?
ਬੁਰਾ ਹੁੰਦਾ।
ਮਾੜਾ। ਹਾਲੇਲੂਇਆ, ਹਾਲੇਲੂਇਆ।
ਹਾਲੇਲੂਇਆ।
ਤੇ ਜਿਹੜੀਆਂ ਮਾਂ ਪਿਓ ਨੇ ਅਸੀਸਾਂ ਦੇਣੀਆਂ ਆਪਣੇ ਬੱਚਿਆਂ ਨੂੰ, ਜਿਹੜੀਆਂ ਦੁਆਵਾਂ ਮਾਂ ਪਿਓ ਨੇ ਆਪਣੇ ਬੱਚਿਆਂ ਵਾਸਤੇ ਕਰਨੀਆਂ ਵਾ, ਜੇ ਉਹ ਬੱਚੇ ਮਾਂ ਪਿਓ ਤੇ ਅਨਾਗਿਆਕਾਰ ਹੋਣਗੇ, ਉਹ ਦੁਆਵਾਂ ਤੋਂ ਦੂਰ ਰਹਿ ਜਾਣਗੇ।
ਹਾਲੇਲੂਇਆ।
ਉਹ ਅਸੀਸਾਂ ਉਹਨਾਂ ਉੱਤੇ ਕਦੇ ਵੀ ਨਹੀਂ ਆਉਣਗੀਆਂ ਜਿਹੜੀਆਂ ਬਰਕਤ ਵਾਲੀਆਂ ਮਾਂ ਪਿਓ ਦਿੰਦੇ ਹਨ। ਹਾਲੇਲੂਇਆ, ਹਾਲੇਲੂਇਆ।
ਹਾਲੇਲੂਇਆ। ਹਾਲੇਲੂਇਆ।
ਕਿਉਂਕਿ ਪਰਮੇਸ਼ਵਰ ਵੀ ਸਾਨੂੰ ਆਗਿਆਕਾਰੀ ਕਰਨੀ ਸਿਖਾਉਂਦਾ ਹੈ। ਪਰਮੇਸ਼ਰ ਦੇ ਵਚਨ ਦੇ ਵਿੱਚ ਰੱਬ ਦੇ ਦਾਸ ਪੌਲੁਸ ਨੇ ਇਸ ਜਗ੍ਹਾ ਲਿਖਿਆ ਹੈ, ਸੰਤ ਪੌਲੁਸ ਨੇ, ਹੇ ਬਾਲਕੋ, ਤੁਸੀਂ ਪ੍ਰਭੂ ਵਿੱਚ ਆਪਣੇ ਮਾਪਿਆਂ ਦੇ ਕੀ ਰਹੋ?
ਆਗਿਆਕਾਰ।
ਆਗਿਆਕਾਰ। ਇਹ ਗੱਲ ਇਸ ਕਰਕੇ ਲਿਖਦਾ ਹੈ ਕਿ ਜਿਸ ਮਾਂ ਪਿਓ ਨੇ ਸਰੀਰ ਦੇ ਵਿੱਚ ਰਹਿ ਕੇ ਸਾਨੂੰ ਪੈਦਾ ਕੀਤਾ ਹੈ, ਸਾਨੂੰ ਇਸ ਧਰਤੀ ਉੱਪਰ ਲੈ ਕੇ ਆਂਦਾ ਹੈ, ਸਾਨੂੰ ਪਰਮੇਸ਼ਵਰ ਦਾ ਰਾਹ ਉਹਨਾਂ ਦੇ ਦੁਆਰਾ ਸਿਖਾਇਆ ਗਿਆ ਹੈ, ਤੇ ਅਸੀਂ ਉਹਨਾਂ ਦੀ ਆਗਿਆਕਾਰੀ ਨਹੀਂ ਕਰਦੇ ਤਾਂ ਫਿਰ ਇਹ ਪਾਕ ਬਾਣੀ ਦੀ ਆਗਿਆਕਾਰੀ ਕਿਵੇਂ ਅਸੀਂ ਕਰ ਸਕਦੇ ਹਾਂ? Hallelujah, Hallelujah.
hallelujah.
ਪਹਿਲਾ ਗੁਰੂ ਹੈ ਸਾਡਾ ਮਾਤਾ ਪਿਤਾ, ਜਿਨ੍ਹਾਂ ਨੇ ਸਾਨੂੰ ਜਨਮ ਦਿੱਤਾ ਹੈ, ਇਹ ਧਰਤੀ ਵਿਖਾਈ ਹੈ।
ਹਾਲੇਲੂਇਆ।
ਜੇ ਅਸੀਂ ਉਹਨਾਂ ਦੇ ਆਗਿਆਕਾਰ ਰਵਾਂਗੇ ਤਾਂ ਫਿਰ ਅਸੀਂ ਧਰਮ ਦੇ ਵਿੱਚ ਲਿਖੇ ਜਾਵਾਂਗੇ ਕਿ ਸੱਚਮੁੱਚ ਅਸੀਂ ਧਰਮੀ ਬਣ ਕੇ ਜੀਵਨ ਜੀਵਾਂਗੇ। ਇਹ ਸਾਡੇ ਧਰਮ ਗ੍ਰੰਥ ਦੇ ਵਿੱਚ ਨਾਮ ਲਿਖਿਆ ਜਾਏਗਾ, ਆ ਬੇਟਾ ਬੇਟੀ ਆਪਣੇ ਮਾਤਾ ਪਿਤਾ ਦੇ ਕੀ ਆ ਉਹ ਆਗਿਆਕਾਰ। ਜੋ ਮਾਤਾ ਪਿਤਾ ਦੇ ਆਗਿਆਕਾਰ ਹੋਵੇਗਾ ਤਾਂ ਫਿਰ ਪ੍ਰਭੂ ਦੇ ਵੀ ਆਗਿਆਕਾਰ ਹੋਵੇਗਾ। ਜਿਨ੍ਹਾਂ ਸੇਵਕਾਂ ਦੇ ਕੋਲੋਂ ਰੱਬ ਦਾ ਵਚਨ ਸੁਣਦਾ ਹੈ, ਉਹ ਉਹਨਾਂ ਦੇ ਵੀ ਆਗਿਆਕਾਰ ਹੋਵੇਗਾ। Hallelujah, Hallelujah.
Hallelujah. Hallelujah.
Starting ਸਾਡੀ ਜ਼ਿੰਦਗੀ ਦੀ ਸ਼ੁਰੂਆਤ ਹੁੰਦੀ ਹੈ ਸਾਡੇ ਘਰ ਤੋਂ ਹੀ। ਜੇ ਅਸੀਂ ਆਪਣੇ ਘਰ ਦੇ ਵਿੱਚ ਆਪਣੇ ਮਾਤਾ ਪਿਤਾ ਦੇ ਆਗਿਆਕਾਰ ਨਹੀਂ ਆ, ਤਾਂ ਫਿਰ ਅਸੀਂ ਪਰਮੇਸ਼ਰ ਦੇ ਵਚਨ ਨੂੰ ਆਪਣੇ ਜੀਵਨ ਵਿੱਚ ਪੂਰਾ ਕਦੇ ਵੀ ਕਰ ਨਹੀਂ ਸਕਦੇ। ਹਾਲੇਲੂਇਆ। ਜੇ ਅਸੀਂ ਚਾਹੁੰਦੇ ਹਾਂ ਕਿ ਅਸੀਂ ਪਰਮੇਸ਼ਰ ਦੇ ਵਚਨ ਨੂੰ ਪੂਰਾ ਕਰੀਏ, ਸਭ ਤੋਂ ਪਹਿਲਾਂ ਆਪਣੇ ਮਾਤਾ ਪਿਤਾ ਦੇ ਆਗਿਆਕਾਰ ਬਣੀਏ।
Hallelujah.
Hallelujah, Hallelujah.
Hallelujah.
ਇਹ ਸਾਡੇ ਵਾਸਤੇ ਧਰਮ ਦੀ ਗੱਲ ਹੈ।
Hallelujah.
ਕਿ ਲੋਕ ਜਦੋਂ ਅਸੀਂ ਮਸੀਹ ਵਿੱਚ ਚੱਲਦੇ ਹੋਏ ਸਾਡਾ ਇਹੋ ਜਿਹਾ ਚਰਿੱਤਰ ਨਾ ਹੋਇਆ ਤਾਂ ਲੋਕ ਸਾਨੂੰ ਫਿਟਕਾਰਨਗੇ, ਲੋਕ ਸਾਡੇ ਪਰਮੇਸ਼ਵਰ ਦੀ ਭੰਡੀ ਕਰਨਗੇ, ਲੋਕ ਸਾਡੇ ਪਰਮੇਸ਼ਵਰ ਨੂੰ ਬਦਨਾਮੀ ਦਾ ਨਾਮ ਦੇਣਗੇ। ਇਹ ਲੋਕ ਪਰਮੇਸ਼ਰ ਦੀ ਬੰਦਗੀ ਕਰਦੇ ਆ, ਇਹ ਲੋਕ ਪਰਮੇਸ਼ਰ ਦੇ ਕਦਮਾਂ 'ਚ ਬੈਠ ਕੇ ਦੁਆ ਕਰਦੇ ਆ, ਇਹ ਲੋਕ ਚਰਚ ਜਾਂਦੇ ਆ, ਪਰ ਆਪਣੇ ਮਾਤਾ ਪਿਤਾ ਦਾ ਆਦਰ ਕਰਦੇ ਹੀ ਨਹੀਂ ਆ। ਕੀ ਇਹਨਾਂ ਦੀ ਭਗਤੀ ਆ? ਲੋਕ ਸਾਨੂੰ ਕਹਿਣਗੇ ਕੀ ਇਹਨਾਂ ਦੀ ਭਗਤੀ ਆ, ਕੀ ਇਹਨਾਂ ਨੂੰ ਇਹੀ ਸਿਖਾਇਆ ਜਾਂਦਾ ਹੈ, ਕੀ ਇਹਨਾਂ ਨੂੰ ਇਹੀ ਸਿੱਖਿਆ ਦਿੱਤੀ ਜਾਂਦੀ ਹੈ ਕਿ ਤੁਸੀਂ ਆਪਣੇ ਮਾਤਾ ਪਿਤਾ ਦੇ ਅਨਾਗਿਆਕਾਰ ਬਣੋ? ਕਿਉਂਕਿ ਪਰਮੇਸ਼ਰ ਦਾ ਵਚਨ ਸਾਨੂੰ ਹਰ ਤਰ੍ਹਾਂ ਨਾਲ ਤਾੜਦਾ ਹੈ। ਪ੍ਰਭੂ ਜੀ ਅਗਰ ਸਾਨੂੰ ਵੀ ਝਿੜਕਦਾ ਹੈ ਤਾਂ ਸਾਡੇ ਮਾਤਾ ਪਿਤਾ ਨੂੰ ਕਹਿ ਰਿਹਾ ਪਰਮੇਸ਼ਰ ਦਾ ਵਚਨ ਕਿ ਮਾਤਾ ਪਿਤਾ ਵਾਸਤੇ ਵੀ ਓਨਾ ਵਚਨ ਹੈ ਤੇ ਬੱਚਿਆਂ ਵਾਸਤੇ ਵੀ ਓਨਾ ਹੀ ਵਚਨ ਹੈ। ਇੱਕ ਰੱਬ ਦੇ ਦਾਸ ਵਾਸਤੇ ਵੀ ਓਨਾ ਵਚਨ ਹੈ ਤਾਂ ਸਿੱਖਣ ਵਾਲੇ ਵਾਸਤੇ ਵੀ ਓਨਾ ਵਚਨ ਹੈ।
ਉਹਨਾਂ ਹੀ ਵਚਨ।
ਇਹ ਵਚਨ ਕਿਸੇ ਦਾ ਵੀ ਲਿਹਾਜ਼ ਨਹੀਂ ਕਰਦਾ, ਇਹ ਵਚਨ ਕਿਸੇ ਦਾ ਪੱਖਪਾਤ ਨਹੀਂ ਕਰਦਾ, ਹਰ ਇੱਕ ਨੂੰ ਵਚਨ ਇੱਕੋ ਜਿਹਾ ਹੀ ਰੱਖਦਾ ਹੈ। ਪਰਮੇਸ਼ਵਰ ਆਪਣੇ ਵਚਨ ਦੀ ਕਦੇ ਵੀ ਬਦਨਾਮੀ ਨਹੀਂ ਕਰਾਉਣੀ ਚਾਹੁੰਦਾ ਸਾਡੇ ਕੋਲੋਂ, ਆਪਣੀ ਬੇਇੱਜ਼ਤੀ ਨਹੀਂ ਸਾਡੇ ਕੋਲੋਂ ਕਰਾਉਣੀ ਚਾਹੁੰਦਾ ਸਾਡੇ ਕੰਮਾਂ ਤੋਂ। ਤਾਂ ਹੀ ਪਰਮੇਸ਼ਵਰ ਕਹੇ ਜੇ ਤੁਸੀਂ ਮੇਰੇ ਵਿੱਚ ਜੇ, ਜੇ ਤੁਸੀਂ ਧਰਮੀ ਬਣ ਗਏ ਜੇ, ਤੇ ਫਿਰ ਆਪਣੇ ਮਾਤਾ ਪਿਤਾ ਦਾ ਕੀ ਕਰੋ? ਆਦਰ ਕਰੋ, ਉਹਨਾਂ ਦਾ ਆਗਿਆਕਾਰ ਬਣੋ। ਜੇ ਅਸੀਂ ਆਪਣੇ ਮਾਤਾ ਪਿਤਾ ਦੇ ਆਗਿਆ ਕਰਾ ਆਗਿਆਕਾਰ ਬਣਾਂਗੇ, ਆਦਰ ਕਰਾਂਗੇ, ਅੱਗੇ ਖੁਦਾ ਦੇ ਵਚਨ ਦੇ ਵਿੱਚ ਲਿਖਿਆ ਹੈ ਕਿ ਧਰਤੀ ਉੱਤੇ ਤੇਰੀ ਉਮਰ ਲੰਮੀ ਹੋਵੇਗੀ ਤੇ ਤੇਰਾ ਭਲਾ ਹੋਵੇਗਾ।
ਹੇ ਪਿਤਾ,
ਜੇ ਅਸੀਂ ਚਾਹੁੰਦੇ ਕਿ ਸਾਡਾ ਭਲਾ ਹੋਵੇ, ਸਾਡੀ ਧਰਤੀ ਉੱਪਰ ਉੱਤੇ ਉਮਰ ਲੰਮੀ ਹੋਵੇ, ਤਾਂ ਫਿਰ ਸਾਨੂੰ ਆਪਣੇ ਮਾਤਾ ਪਿਤਾ ਦਾ ਆਦਰ ਕਰਨਾ ਚਾਹੀਦਾ ਹੈ।
ਚਾਹੀਦਾ।
ਅੱਜ ਕੱਲ੍ਹ ਦੇ ਬੱਚੇ ਆਪਣੇ ਤੋਂ ਵੱਡੇ ਦਾ ਆਦਰ ਕਰਨਾ ਭੁੱਲ ਗਏ ਹਨ, ਆਪਣੇ ਤੋਂ ਵੱਡੇ ਦਾ ਸਤਿਕਾਰ ਕਰਨਾ ਭੁੱਲ ਗਏ ਹਨ।
ਉਹ ਆਪਣੇ ਮਾਤਾ ਪਿਤਾ ਦੀ ਆਦਰ ਕਰਨਾ ਭੁੱਲ ਗਏ ਹਨ, ਕਿਉਂਕਿ ਉਹਨਾਂ ਦੀ ਬੁੱਧ ਜਿਹੜੀ ਆ ਭ੍ਰਿਸ਼ਟ ਹੋ ਚੁੱਕੀ ਆ। ਉਹ ਆਪਣੇ ਖਿਆਲ ਦੇ ਨਾਲ, ਆਪਣੇ ਵਿਚਾਰ ਦੇ ਨਾਲ, ਆਪਣੇ ਸਮਝ ਦੇ ਨਾਲ ਚੱਲਦੇ ਹਨ। ਅਗਰ ਉਹਨਾਂ ਦਾ ਮਾਂ ਪਿਓ ਨੂੰ ਸਲਾਹ ਦੇਵੇ ਤਾਂ ਆਪਣੇ ਮਾਂ ਪਿਓ ਦੀ ਸਲਾਹ ਵੀ ਉਹ ਮੰਨਦੇ ਨਹੀਂ ਆ। ਇਹ ਮਾਤਾ ਪਿਤਾ ਹਮੇਸ਼ਾ ਬੱਚੇ ਦਾ ਚੰਗਾ ਹੀ ਫਿਊਚਰ ਬਣਾਉਂਦੇ ਹਨ, ਚੰਗਾ ਹੀ ਸੋਚਦੇ ਹਨ, ਚੰਗੀ ਜ਼ਿੰਦਗੀ ਬਾਰੇ ਸੋਚਦੇ ਹਨ, ਪਰ ਬੱਚਾ ਉਹਨਾਂ ਦੀ ਗੱਲ ਮੰਨਦਾ ਨਹੀਂ ਆ। ਇਸੇ ਤਰ੍ਹਾਂ ਪ੍ਰਭੂ ਦਾ ਵਚਨ ਹੈ। ਇਹ ਪ੍ਰਭੂ ਦਾ ਵਚਨ ਸਾਨੂੰ ਚੰਗੀਆਂ ਗੱਲਾਂ ਸਿਖਾਉਂਦਾ ਹੈ ਤਾਂ ਕਿ ਅਸੀਂ ਧਰਮੀ ਬਣ ਜਾਈਏ, ਅਸੀਂ ਪ੍ਰਭੂ ਦੇ ਨਾਲ ਮਿਲਾਪ ਕਰ ਲਈਏ, ਅਸੀਂ ਪ੍ਰਭੂ ਨਾਲ ਸੰਗਤੀ ਕਰ ਲਈਏ। ਤਾਂ ਜੇ ਅਸੀਂ ਇਸ ਵਚਨ ਦੇ ਗੱਲਾਂ ਨੂੰ ਮੰਨਾਂਗੇ ਤਾਂ ਫਿਰ ਅਸੀਂ ਵੀ ਧਰਮੀ ਬਣ ਜਾਵਾਂਗੇ। ਹਾਲੇਲੂਇਆ, ਹਾਲੇਲੂਇਆ।
ਹਾਲੇਲੂਇਆ।